ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਧੰਨ ਗੁਰੂ ਰਾਮਦਾਸ ਜੀ ਸਭਨਾਂ ਉੱਪਰ ਆਪਣੀ ਮਿਹਰ ਬਣਾਈ ਰੱਖਣ। ਅੱਜ ਆਪਾਂ ਲਿਆਏ 300 ਗ੍ਰਾਮ ਕਰੌਂਦਾ ਤੇ ਇਹਦੀਆਂ ਆਹ ਜਿਹੜੀਆਂ ਡੰਡੀਆਂ ਨੇ, ਇਹਨਾਂ ਨੂੰ ਆਪਾਂ ਤੋੜ ਲਾਂਗੇ ਤੇ ਤੋੜ ਕੇ ਕੁਛ ਮਤਲਬ ਬਰੀਕ ਹੈ ਤੇ ਕੁਛ ਥੋੜ੍ਹਾ ਜਿਹਾ ਮੋਟਾ ਹੈ ਤੇ ਰਲਵਾਂ ਮਿਲਵਾਂ ਜਿਹਾ ਹੀ ਹੁੰਦਾ ਆ ਇਹ। ਜਿੰਨੀਆਂ ਵੀ ਡੰਡੀਆਂ ਨੇ, ਸਭ ਡੰਡੀਆਂ ਨੂੰ ਆਪਾਂ ਉਤਾਰ ਲਾਂਗੇ। ਇੱਕ ਟਾਵਲ ਦੇ ਨਾਲ ਆਪਾਂ ਇਹਨੂੰ ਸਾਫ਼ ਕਰ ਲਾਂਗੇ ਚੰਗੀ ਤਰ੍ਹਾਂ, ਮਤਲਬ ਕਿ ਇਹਨੂੰ ਪੂੰਝ ਲਾਂਗੇ। ਇਹਨੂੰ ਆਪਾਂ ਦੋ ਤਿੰਨ ਵਾਰੀ ਚੰਗੀ ਤਰ੍ਹਾਂ ਵਾਸ਼ ਕਰ ਲਿਆ ਤੇ ਹੁਣ ਆਪਾਂ ਇਹਦੀ ਕਟਿੰਗ ਕਰਾਂ। ਇਹਨੂੰ ਪਹਿਲਾਂ ਚੰਗੀ ਤਰ੍ਹਾਂ ਸਾਫ਼ ਕਰਕੇ ਐਨ ਬਿਲਕੁਲ ਸੁਕਾ ਕੇ ਇੱਕ ਟਾਵਲ ਦੇ ਨਾਲ, ਤੇ ਫਿਰ ਆਪਾਂ ਇਹਦੀ ਕਟਿੰਗ ਕਰਾਂਗੇ ਤੇ ਦੋ ਦੋ ਫਾੜ ਕਰਾਂਗੇ, ਮਤਲਬ ਇੱਕ ਦੇ ਦੋ ਪੀਸ ਬਣਾਵਾਂਗੇ। ਆਹ ਜਿੰਨੀਆਂ ਵੀ ਡੰਡੀਆਂ ਨੇ ਨਾ, ਇਹ ਸਭ ਡੰਡੀਆਂ ਨੂੰ ਆਪਾਂ ਜਦੋਂ ਸਾਫ਼ ਕਰਾਂਗੇ, ਨਾਲ ਦੀ ਨਾਲ ਸਾਰੀਆਂ ਡੰਡੀਆਂ ਤੋੜ ਲਾਂਗੇ। ਤੇ ਇਹ ਅਚਾਰ ਮਤਲਬ ਆਪਣੀ ਸਿਹਤ ਲਈ ਬਹੁਤ ਵਧੀਆ ਹੁੰਦਾ। ਵਿੱਚ ਵਿੱਚ ਜੀ ਕਰਦਾ ਹੁੰਦਾ ਨਾ ਕਦੀ ਕਦੀ ਖੱਟ ਮਿੱਠਾ ਜਿਹਾ ਅਚਾਰ ਹੋਵੇ ਜਾਂ ਕੋਈ ਇਸ ਤਰ੍ਹਾਂ ਦੀ ਮਤਲਬ ਚੀਜ਼, ਬੱਚੇ ਵੀ ਪਸੰਦ ਕਰਦੇ ਆ। ਤੇ ਚਲੋ ਜੀ, ਕਰਦੇ ਹਾਂ ਆਪਾਂ ਇਹਦੀ ਤਿਆਰੀ। ਆਪਾਂ ਇਹਨੂੰ ਇੱਕ ਟਾਵਲ ਜਾਂ ਪੌਣੇ ਦੀ ਮਦਦ ਦੇ ਨਾਲ ਸਾਫ਼ ਕਰ ਲਾਂਗੇ। ਇਹਨੂੰ ਆਪਾਂ ਡੰਡੀਆਂ ਤੋੜ ਕੇ ਬਿਲਕੁਲ ਸਾਫ਼ ਕਰ ਲਿਆ ਹੈ ਤੇ ਹੁਣ ਆਪਾਂ ਇਹਦੀ ਕਟਿੰਗ ਕਰਾਂਗੇ। ਜੇ ਆਪਾਂ ਨੂੰ ਫਿਰ ਵੀ ਲੱਗਿਆ ਨਾ ਮਾੜੀ ਮੋਟੀ ਇਹਦੇ 'ਚ ਕੋਈ ਸਿੱਲ ਹੈਗੀ ਆ, ਤੇ ਆਪਾਂ ਮਤਲਬ ਕਿ ਇਹਨੂੰ ਪੱਖੇ ਥੱਲੇ ਰੱਖ ਦਾਂਗੇ, ਕੋਈ 15 ਮਿੰਟ, ਅੱਧਾ ਘੰਟਾ ਪੱਖੇ ਥੱਲੇ ਰੱਖ ਦਾਂਗੇ ਤੇ ਇਹ ਅਚਾਰ ਕਦੀ ਵੀ ਖਰਾਬ ਨਹੀਂ ਹੁੰਦਾ। ਇਹ ਰਹਿਣਾ ਵੀ ਕਿੰਨਾ ਚਿਰ ਹੈ? ਬਸ 15-20 ਦਿਨ ਵਾਸਤੇ ਇਹ ਅਚਾਰ ਹੁੰਦਾ ਆ। ਆਪਾਂ ਥੋੜ੍ਹਾ ਹੀ ਪਾਉਣ ਲੱਗੇ ਆਂ ਇਹ ਕਰੌਂਦੇ ਦਾ ਅਚਾਰ, ਕਿਉਂਕਿ ਆਪਾਂ ਹੋਰ ਅਚਾਰ ਬਹੁਤ ਸਾਰੇ ਪਾਏ ਹੋਏ ਆ। ਸਰਦੀਆਂ ਵਿੱਚ ਦੂਸਰੇ ਅਚਾਰ ਸ਼ੁਰੂ ਹੋ ਜਾਣੇ ਆ। ਇਸ ਕਰਕੇ ਹਰ ਵੈਰਾਈਟੀ ਦਾ ਅਚਾਰ ਪਾਉਣਾ ਜ਼ਰੂਰੀ ਆ। ਤੇ ਚਲੋ ਜੀ, ਆਪਾਂ ਇਹਦੀ ਕਰਦੇ ਹਾਂ ਕਟਿੰਗ ਤੇ ਨਾਲ ਹੀ ਕਰਦੇ ਹਾਂ ਅਚਾਰ ਦੀ ਤਿਆਰੀ। ਲਓ ਜੀ, ਆਪਾਂ ਇਹਦੀ ਕਰ ਲਈ ਕਟਿੰਗ ਤੇ ਸਾਰੇ ਇਹਦੇ ਕੱਢ ਦਿੱਤੇ ਬੀਜ। ਤੇ ਹੁਣ ਆਪਾਂ ਇਹਦਾ ਕਰਦੇ ਹਾਂ ਮਸਾਲਾ ਤਿਆਰ ਤੇ ਫਿਰ ਆਪਾਂ ਇਹਦਾ ਬਣਾਉਂਦੇ ਹਾਂ ਅਚਾਰ। ਇਹਦੇ ਬੀਜ ਕੱਢਣ ਨੂੰ ਬਹੁਤ ਟਾਈਮ ਲੱਗ ਜਾਂਦਾ। ਵੈਸੇ ਵੀ ਇਹ ਥੋੜ੍ਹਾ ਜਿਹਾ ਪੱਕ ਗਿਆ, ਕਿਉਂਕਿ ਥੋੜ੍ਹਾ ਜਿਹਾ ਟਾਈਮ ਦੀ ਪ੍ਰੋਬਲਮ ਸੀਗੀ ਤੇ ਦੋ ਕੁ ਦਿਨ ਇਹ ਪਿਆ ਰਿਹਾ। ਤੇ ਵੈਸੇ ਇਹ ਪੱਕਿਆ ਹੋਇਆ ਵੀ ਬਹੁਤ ਟੇਸਟੀ ਲੱਗਦਾ ਹੁੰਦਾ, ਖੱਟ ਮਿੱਠਾ ਜਿਹਾ। ਤੇ ਹੁਣ ਆਪਾਂ ਇਹਦੇ ਮਸਾਲੇ ਦੀ ਕਰਦੇ ਹਾਂ ਤਿਆਰੀ ਤੇ ਫਿਰ ਆਪਾਂ ਪਾਉਂਦੇ ਹਾਂ ਅਚਾਰ। ਇਹ ਨਾ ਆਪਣਾ ਕਰੌਂਦੇ ਦਾ ਅਚਾਰ ਦੇਖੋ ਕਿੰਨਾ ਸੋਹਣਾ ਬਣ ਗਿਆ। ਤੇ ਇਹ ਮੈਂ ਤੁਹਾਨੂੰ ਮਤਲਬ ਮਸਾਲਾ ਸਾਰਾ ਪ੍ਰੋਪਰ ਹੀ ਦਿਖਾਣਾ ਸੀਗਾ, ਪਰ ਉਹ ਨਾ ਮੈਨੂੰ ਅਚਾਨਕ, ਮੈਂ ਅਜੇ ਕਰੌਂਦੇ ਕੱਟੇ ਹੀ ਸੀਗੇ ਤੇ ਮੈਨੂੰ ਅਚਾਨਕ ਮੁਹੱਲੇ ਦੇ ਵਿੱਚੋਂ ਕਿਤੋਂ ਫੋਨ ਆ ਗਿਆ, ਮੈਨੂੰ ਉੱਧਰ ਜਾਣਾ ਪੈ ਗਿਆ, ਕਿਉਂਕਿ ਜ਼ਿੰਦਗੀ ਆ ਨਾ, ਤੇ ਇਹ ਜ਼ਿੰਦਗੀ ਦੁੱਖਾਂ ਸੁੱਖਾਂ ਦਾ ਘਰ ਆ ਤੇ ਆਪਾਂ ਨੂੰ ਗਮੀ ਖੁਸ਼ੀ ਦੇ ਵਿੱਚ ਜਾਣਾ ਪੈਂਦਾ ਆ। ਤੇ ਮੈਂ ਉੱਧਰ ਚਲੇ ਗਈ, ਫਿਰ ਇਹ ਕੱਟਿਆ ਹੋਇਆ ਸੀਗਾ, ਫਿਰ ਉੱਥੇ ਮੈਨੂੰ ਸ਼ਾਮਾਂ ਪੈ ਗਈਆਂ। ਦੇਖੋ, ਜਦੋਂ ਆਪਾਂ ਕਿਸੇ ਦੇ ਉਹੋ ਜਿਹੇ ਕੰਮ 'ਤੇ ਜਾਂਦੇ ਹਾਂ ਤੇ ਉੱਥੇ ਟਾਈਮ ਤਾਂ ਲੱਗ ਜਾਂਦਾ ਹੈ ਨਾ।
ਤੇ ਇਸ ਕਰਕੇ ਫਿਰ ਮੈਂ ਦਿਖਾ ਨਹੀਂ ਸਕੀ। ਇਹਦੇ ਵਿੱਚ ਸਿਰਫ ਇੱਕ ਮੈਂ ਧਨੀਆ ਵੱਧ ਐਡ ਕੀਤਾ ਆ, ਸੁੱਕਾ ਧਨੀਆ ਸਿਰਫ। ਬਾਕੀ ਜਿਹੜਾ ਮਸਾਲਾ ਆਪਾਂ ਅਚਾਰ ਦੇ ਵਿੱਚ ਪਾਉਂਦੇ ਆ ਨਾ, ਉਹ ਇਹ ਆਪਣਾ 300 ਗ੍ਰਾਮ ਹੀ ਸੀਗਾ। ਤੇ ਦੇਖੋ, ਆਪਣਾ ਬਹੁਤ ਹੀ ਸੋਹਣਾ ਅਚਾਰ ਬਣਿਆ ਵਾ, ਕੋਈ ਇਹਦੇ 'ਚ ਉਹ ਸ਼ੱਕ ਨਹੀਂ ਹੈਗੀ। ਤੇ ਆਪਾਂ 300 ਗ੍ਰਾਮ, ਕਿਉਂਕਿ ਜ਼ਿਆਦਾ ਮੈਂ ਤਾਂ ਤੁਹਾਡੇ ਅੰਕਲ ਖਾਂਦੇ, ਬੱਚੇ ਜਿਵੇਂ ਮਨ ਹੋਵੇ ਤੇ ਖਾ ਲੈਂਦੇ ਆ, ਮੇਰੀ ਬੇਟੀ ਖਾ ਲੈਂਦੀ, ਬਾਕੀ ਛੋਟੇ ਬੱਚੇ ਕਈ ਵਾਰੀ ਘੱਟ ਪਸੰਦ ਕਰਦੇ ਆ। ਤੇ ਚਲੋ ਜੀ, ਇਹ ਆਪਾਂ ਤੁਹਾਨੂੰ ਦਿਖਾਤਾ। ਤੇ ਮਸਾਲੇ ਨੂੰ ਪਹਿਲਾਂ ਜਿਵੇਂ ਦਰੜ ਫਰੜ ਕਰ ਲਿਆ, ਰੋਸਟ ਕਰਕੇ ਦਰੜ ਫਰੜ ਕਰ ਲਿਆ ਸੀਗਾ। ਤੇ ਇਹ ਆਪਣਾ ਅਚਾਰ ਬਹੁਤ ਹੀ ਜ਼ਿਆਦਾ ਸੋਹਣਾ ਬਣ ਗਿਆ। ਧੰਨਵਾਦ ਜੀ। ਤੇ ਤੁਹਾਨੂੰ ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ। ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।